Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਸਟ੍ਰੇਲੀਆ ਦੇ ਸਿਡਨੀ ਵਿੱਚ ਹੋਏ ਇੱਕ ਅੱਤਵਾਦੀ ਹਮਲੇ ਦੀ ਗੱਲ ਕਰਨ ਜਾ ਰਹੇ ਹਾਂ, ਜਿਹਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਹਰ ਕੋਈ ਬੜਾ ਸਰਪ੍ਰਾਈਜ਼ਡ ਆ, ਬੜਾ ਸਦਮੇ ਦੇ ਵਿੱਚ ਹੈਗਾ। ਇੱਕ ਇੱਕ ਯਹੂਦੀ ਤਿਉਹਾਰ ਉੱਥੇ ਮਨਾਇਆ ਜਾ ਰਿਹਾ ਸੀ, ਜਿਹਦੇ ਵਿੱਚ ਜਿਹੜੇ ਦੋ ਅੱਤਵਾਦੀ ਆਉਂਦੇ ਨੇ ਤੇ ਲਗਾਤਾਰ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਕੀ ਦੁਨੀਆ ਦੇ ਵਿੱਚ ਉਹ ਸਮਾਂ ਵੀ ਆਏਗਾ ਜਦੋਂ ਅੱਤਵਾਦ ਪੂਰੇ ਤਰੀਕੇ ਨਾਲ ਖਤਮ ਹੋ ਜਾਏਗਾ? ਕੀ ਉਹ ਟਾਈਮ ਸਾਨੂੰ ਦੇਖਣ ਨੂੰ ਮਿਲੇਗਾ? ਜੇ ਨਹੀਂ ਤਾਂ ਇੱਦਾਂ ਦੇ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਅੱਤਵਾਦ ਵੱਧ ਰਿਹਾ ਹੈ? ਭਾਰਤ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਇੱਦਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਪੂਰੇ ਮੈਟਰ ਨੂੰ ਗਹਿਰਾਈ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਸਟ੍ਰੇਲੀਆ ਦੇ ਨਿਊ ਸਾਊਥ ਵੇਲਜ਼ ਰਾਜ ਦੇ ਸਿਡਨੀ ਸ਼ਹਿਰ ਵਿੱਚ ਬੋਂਡੀ ਬੀਚ ਤੇ ਗੋਲੀਬਾਰੀ ਦੀ ਭਿਆਨਕ ਘਟਨਾ ਘਟਨਾ ਜਿਹੜੀ ਹੈਗੀ ਆ ਵਾਪਰੀ ਆ। ਇਸ ਘਟਨਾ ਵਿੱਚ ਗਿਆਰਾਂ ਲੋਕਾਂ ਤੇ ਇੱਕ ਹਮਲਾਵਰ ਦੀ ਮੌਤ ਹੋ ਗਈ ਆ। ਕਈ ਲੋਕ ਗੰਭੀਰ ਤੌਰ ਤੇ ਜ਼ਖਮੀ ਹੋਏ ਹਨ। ਦੋ ਹਮਲਾਵਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਮੌਤ ਹੋ ਗਈ ਤੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਮੁਤਾਬਕ ਕੁੱਲ ਬਾਰਾਂ ਲੋਕਾਂ ਦੀ ਮੌਤ ਹੋਈ ਆ, ਜਿਹਦੇ ਵਿੱਚ ਇੱਕ ਹਮਲਾਵਰ ਵੀ ਸ਼ਾਮਿਲ ਆ। ਉਨੱਤੀ ਲੋਕਾਂ ਨੂੰ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀਆਂ ਵਿੱਚ ਇੱਕ ਬੱਚਾ ਵੀ ਹੈ, ਦੋ ਪੁਲਿਸ ਅਧਿਕਾਰੀ ਵੀ ਸ਼ਾਮਲ ਸਨ। ਦੋਵੇਂ ਪੁਲਿਸ ਅਧਿਕਾਰੀਆਂ ਦੀ ਹਾਲਤ ਵੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਇਹ ਘਟਨਾ ਕਦੋਂ ਤੇ ਕਿਵੇਂ ਵਾਪਰੀ? ਇਹ ਤਕਰੀਬਨ ਜੇਕਰ ਅਸੀਂ ਦੇਖੀਏ ਤਾਂ ਪੌਣੇ ਕੁ ਸੱਤ ਵਜੇ ਦਾ ਸਮਾਂ ਸੀ ਆਸਟ੍ਰੇਲੀਆ ਦੇ ਅਕੋਰਡਿੰਗ, ਤੇ ਜਿਹੜੀ ਸਿਡਨੀ ਦੇ ਵਿੱਚ ਗੋਲੀਬਾਰੀ ਜਿਹੜੀ ਹੋਈ ਆ ਬੋਂਡੀ ਬੀਚ ਤੇ, ਉਹਦੇ ਨਾਲ ਇੱਕ ਪਾਰਕ ਵਗੈਰਾ ਦੇ ਵਿੱਚ ਇਦਾਂ ਦੀ ਘਟਨਾ ਦੇਖਣ ਨੂੰ ਮਿਲੀ। ਉੱਥੇ ਉਸ ਸਮੇਂ ਲਗਭਗ ਇੱਕ ਹਜ਼ਾਰ ਲੋਕ ਮੌਜੂਦ ਸਨ ਤੇ ਇਹ ਯਹੂਦੀ ਤਿਉਹਾਰ ਮਨਾ ਰਹੇ ਸੀ, ਹਨੂਕਾ ਜਿਸ ਤਿਉਹਾਰ ਦਾ ਨਾਮ ਸੀ, ਤੇ ਕਈ ਲੋਕ ਹਨੂਕਾ ਦੀ ਪਹਿਲੀ ਮੋਮਬੱਤੀ ਜਲਾਉਣ ਲਈ ਆਏ ਹੋਏ ਸਨ। ਪੁਲਿਸ ਨੇ ਕਿਹਾ ਕਿ ਹਾਲੇ ਇਹ ਪੱਕਾ ਨਹੀਂ ਹੋਇਆ ਕਿ ਘਟਨਾ ਦਾ ਸਿੱਧਾ ਸੰਬੰਧ ਹਨੂਕਾ ਸਮਾਰੋਹ ਨਾਲ ਸੀ ਜਾਂ ਨਹੀਂ, ਕਿਉਂਕਿ ਇਹ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਯਹੂਦੀਆਂ ਦਾ ਇੱਕ ਤਿਉਹਾਰ ਹੈ ਹਨੂਕਾ, ਉਹ ਸੈਲੀਬ੍ਰੇਟ ਕਰਨ ਲਈ ਲੋਕ ਜਿਹੜੇ ਸੀ ਪਾਰਕ ਦੇ ਵਿੱਚ ਜਮ੍ਹਾਂ ਹੋਏ ਸੀ। ਉੱਥੇ ਇੱਕਦਮ ਅਟੈਕ ਹੁੰਦਾ ਹੈ ਤੇ ਹਾਲ ਤੱਕ ਆਸਟ੍ਰੇਲੀਆ ਦਾ ਕਹਿਣਾ ਹੈਗਾ ਵੀ ਇਸ ਇੱਦਾਂ ਦੀ ਕੋਈ ਘਟਨਾ ਸੀ, ਅਸੀਂ ਨਹੀਂ ਕਹਿ ਸਕਦੇ ਇਸ ਗੱਲ ਨੂੰ ਵੀ ਪ੍ਰੋਪਰ ਯਹੂਦੀਆਂ ਨੂੰ ਹੀ ਟਾਰਗੇਟ ਕਰਕੇ ਅਟੈਕ ਕੀਤਾ ਗਿਆ। ਜੇਕਰ ਅਸੀਂ ਗੱਲ ਕਰੀਏ ਪੁਲਿਸ ਦੀ ਕਾਰਵਾਈ ਦੀ, ਤਾਂ ਪੁਲਿਸ ਨੇ ਬਹੁਤ ਵੱਡਾ ਆਪਰੇਸ਼ਨ ਚਲਾਇਆ। ਇੱਕ ਹਮਲਾਵਰ ਨਾਲ ਸੰਬੰਧਿਤ ਕਾਰ ਵਿੱਚੋਂ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਿਸ ਵੀ ਮਿਲੇ ਨੇ ਤੇ ਟੀਮਾਂ ਜਿਹੜੀਆਂ ਨੇ ਜਿਹੜੀਆਂ ਬੰਬ ਨੂੰ ਇਨਐਕਟਿਵ ਕਰ ਦਿੰਦੀਆਂ ਨੇ, ਉਹਨਾਂ ਨੇ ਇਹਨਾਂ ਨੂੰ ਹਟਾ ਦਿੱਤਾ ਹੈਗਾ। ਬੀਬੀਸੀ ਵੱਲੋਂ ਜਾਰੀ ਕੀਏ ਗਏ ਵੀਡੀਓ ਫੁਟੇਜ ਦੇ ਵਿੱਚ ਇਹ ਚੀਜ਼ਾਂ ਦੱਸੀਆਂ ਗਈਆਂ ਨੇ ਤੇ ਨਾਲ ਜਿਹੜੇ ਨੇ ਘੱਟੋ ਘੱਟ ਸੱਤ ਸ਼ਵ, ਡੈੱਡ ਬਾਡੀਜ਼ ਜਿਹੜੀ ਨੇ ਉਹਦੇ 'ਚ ਨਜ਼ਰ ਆਈਆਂ ਨੇ। ਮੀਡੀਆ ਪੱਤਰਕਾਰਾਂ ਨੇ ਦੱਸਿਆ ਕਿ ਹੈਲੀਕਾਪਟਰ ਲਗਾਤਾਰ ਇਲਾਕੇ ਦੇ ਵਿੱਚ ਚੱਕਰ ਲਗਾ ਰਹੇ ਨੇ। ਐਦਾਂ ਵੀ ਹੋ ਸਕਦਾ ਵੀ ਸ਼ਾਇਦ ਹੋਰ ਵੀ ਅਟੈਕ ਹੋਣ ਜਾਂ ਇਹਨਾਂ ਨਾਲ ਜੁੜੇ ਹੋਰ ਵੀ ਸਲੀਪਰ ਸੈੱਲ ਆਸਟ੍ਰੇਲੀਆ ਦੇ ਵਿੱਚ ਮੌਜੂਦ ਹੋ ਸਕਦੇ ਨੇ।
ਸਰਕਾਰ ਨੇ ਕੀ ਕਿਹਾ? ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਹੈਗਾ ਇਸ ਘਟਨਾ ਨੂੰ ਚੌਂਕਾਉਣ ਵਾਲੀ ਤੇ ਬਹੁਤ ਪਰੇਸ਼ਾਨ ਕਰਨ ਵਾਲੀ ਘਟਨਾ ਕਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਯਹੂਦੀ ਵਿਰੋਧੀ ਨਫ਼ਰਤ ਨਾਲ ਕੀਤਾ ਗਿਆ ਅੱਤਵਾਦੀ ਹਮਲਾ ਹੈ। ਜੇਕਰ ਅਸੀਂ ਇਜ਼ਰਾਈਲ ਦੀ ਪ੍ਰਤੀਕਿਰਿਆ ਦੇਖੀਏ, ਤੁਸੀਂ ਕਹੋਗੇ ਸਰ ਇਜ਼ਰਾਈਲ ਦੀ ਹੀ ਪ੍ਰਤੀਕਿਰਿਆ ਜਾਂ ਰਿਸਪਾਂਸ ਅਸੀਂ ਕਿਉਂ ਦੇਖ ਰਹੇ ਹਾਂ? ਵੈਸੇ ਤਾਂ ਵਰਲਡ ਲੈਵਲ ਦੇ ਜਿੰਨੇ ਵੀ ਟੌਪ ਦੇ ਲੀਡਰਸ ਨੇ, ਹੈ ਨਾ, ਜਾਂ ਵੱਡੀਆਂ ਕੰਟਰੀਜ਼ ਦੇ ਜਿਹੜੇ ਪੀਐਮ ਵਗੈਰਾ ਨੇ, ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਹੈ ਵੀ ਇਹ ਟੈਰਰਿਜ਼ਮ ਦੇ ਜਿਹੜੇ ਅਟੈਕ ਨੇ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਵਜੋਂ, ਹੈ ਨਾ, ਭਾਵੇਂ ਉਹਦਾ ਕੋਈ ਕਿਸੇ ਵੀ ਤਰੀਕੇ ਨਾਲ ਉਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੇ, ਬਟ this is wrong, ਇਹ ਚੀਜ਼ ਗਲਤ ਹੈਗੀ ਆ ਤੇ ਇਹ ਜੋ ਕੁਝ ਵੀ ਆਸਟ੍ਰੇਲੀਆ ਦੇ ਵਿੱਚ ਹੋਇਆ ਇਹ ਸਹੀ ਨਹੀਂ ਹੈਗਾ। ਤੇ ਜੇਕਰ ਮੈਂ ਇਜ਼ਰਾਈਲ ਦੀ ਗੱਲ ਕਰਾਂ, ਤੁਹਾਨੂੰ ਪਤਾ ਇਜ਼ਰਾਈਲ ਇੱਕ ਯਹੂਦੀ ਦੇਸ਼, ਯਹੂਦੀ ਦੁਨੀਆ ਦੇ ਉੱਤੇ ਇੱਕ ਇੱਦਾਂ ਦੀ ਕੌਮ ਆ ਜਿਹਨੂੰ ਅਸੀਂ ਜ਼ਿਊਜ਼ ਵੀ ਕਹਿੰਦੇ ਆ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਰਿਲੀਜੀਅਸ ਹਰਾਸਮੈਂਟ ਨੂੰ ਫੇਸ ਕੀਤਾ ਹੈਗਾ, ਹੈ ਨਾ। ਜਰਮਨੀ ਜੇਕਰ ਅਸੀਂ ਦੇਖੀਏ ਤਾਂ ਹਿਟਲਰ ਨੂੰ ਅਸੀਂ ਭੁੱਲ ਨਹੀਂ ਸਕਦੇ, ਉਹਨੇ ਬਹੁਤ ਸਾਰੇ ਯਹੂਦੀਆਂ ਦੀ ਜਾਨ ਲੈ ਲਈ ਸੀ ਤੇ ਇਸ ਕਰਕੇ ਹੀ ਯਹੂਦੀ ਲੈਂਡ ਇਜ਼ਰਾਈਲ ਦੇ ਤੌਰ ਤੇ ਬਣਾਈ ਗਈ ਕਿ ਜਿੱਥੇ ਜਾ ਕੇ ਯਹੂਦੀ ਰਹਿ ਸਕਦੇ ਨੇ। ਇਸ ਲਈ ਅਸੀਂ ਇਜ਼ਰਾਈਲ ਦਾ ਪੱਖ ਜਾਣ ਰਹੇ ਹਾਂ। ਇਜ਼ਰਾਈਲ ਦੇ ਰਾਸ਼ਟਰਪਤੀ ਨੇ ਇਸ ਘਟਨਾ ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਇਹ ਯਹੂਦੀ ਭਾਈਚਾਰੇ ਤੇ ਕੀਤਾ ਗਿਆ ਅੱਤਵਾਦੀ ਹਮਲਾ ਹੈ ਤੇ ਉਹਨਾਂ ਨੇ ਆਸਟ੍ਰੇਲੀਆਈ ਸਰਕਾਰ ਨੂੰ ਕਿਹਾ ਕਿ ਤੁਸੀਂ ਯਹੂਦੀ ਭਾਈਚਾਰੇ ਦੀ ਸੁਰੱਖਿਆ ਲਈ ਸਖਤ ਕਦਮ ਉਠਾਓ। ਜਿਹੜੇ ਲੋਕ ਯਹੂਦੀ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ ਉਹਨਾਂ ਦੀ ਸਿਕਿਉਰਿਟੀ ਤੁਹਾਡੀ ਟੌਪ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਇੱਦਾਂ ਦੀਆਂ ਗੱਲਾਂ ਇਜ਼ਰਾਈਲ ਦੇ ਪ੍ਰੈਜ਼ੀਡੈਂਟ ਨੇ ਕੀਤੀਆਂ ਨੇ। ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਨੇ ਵੀ ਇਸ ਹਮਲੇ ਦੀ ਕਾਫੀ ਗੰਭੀਰ ਨਿੰਦਾ ਕੀਤੀ ਆ। ਉਹਨਾਂ ਨੇ ਵੀ ਇਹਨੂੰ ਇੱਕ ਭਿਆਨਕ ਅੱਤਵਾਦੀ ਹਮਲਾ ਦੱਸਿਆ ਤੇ ਖਾਸ ਕਰਕੇ ਕਿਹਾ ਕਿ ਇਹ ਉਹ ਹਮਲੇ ਨੇ ਜਿਨ੍ਹਾਂ ਵਿੱਚ ਨਿਰਦੋਸ਼ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਭਾਰਤ ਆਤੰਕਵਾਦ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਨੂੰ ਅਪਣਾਉਂਦਾ ਹੈ। ਜ਼ੀਰੋ ਟੋਲਰੈਂਸ ਦਾ ਬੱਚੇ ਬੱਚਿਓ ਮਤਲਬ ਹੁੰਦਾ ਕਿ ਅਸੀਂ ਸਪੈਸੀਫਿਕਲੀ ਇੱਕ ਵੀ ਟੈਰਰ ਅਟੈਕ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਨਾਂ ਖਿਲਾਫ ਲਗਾਤਾਰ ਸਰਕਾਰ ਜਿਹੜੀ ਹੈਗੀ ਆ ਪਾਲਿਸੀ ਅਟੈਕ ਦੀ ਅਪਣਾਉਂਦੀ ਰਹੇਗੀ। ਮਤਲਬ ਅਸੀਂ ਟੋਲਰੇਟ ਨਹੀਂ ਕਰਾਂਗੇ ਇਦਾਂ ਦੇ ਅਟੈਕ ਨੂੰ, ਜ਼ੀਰੋ ਟੋਲਰੈਂਸ ਦੀ ਸਾਡੀ ਪਾਲਿਸੀ ਇਸ ਚੀਜ਼ ਨੂੰ ਲੈ ਕੇ ਰਹੇਗੀ। ਪੀਐਮ ਨੇ ਪ੍ਰਗਟਾਵਾ ਕੀਤਾ ਕਿ ਭਾਰਤ ਆਸਟ੍ਰੇਲੀਆ ਤੇ ਦੇਸ਼ ਦੇ ਲੋਕਾਂ ਨਾਲ ਇਸ ਦੁਖਦਾਈ ਸਮੇਂ ਦੇ ਵਿੱਚ ਨਾਲ ਖੜਾ ਹੈ ਤੇ ਉਹਨਾਂ ਨੇ ਘਟਨਾ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਵੀ ਸੰਵੇਦਨਾ ਜਿਹੜੀ ਹੈਗੀ ਆ ਉਹ ਜਤਾਈ। ਇਹ ਉਹ ਪਰਸਨ ਨੇ ਜਿਨ੍ਹਾਂ ਦੀ ਮੈਂ ਫੋਟੋ ਲਾਈ ਹੋਈ ਆ, ਇਹਨਾਂ ਦਾ ਨਾਂ ਹੈਗਾ ਅਹਿਮਦ ਅਲ ਅਹਿਮਦ ਤੇ ਇਹਨਾਂ ਨੇ ਇੱਕ ਸਿਵਿਲੀਅਨ ਹੋਣ ਦੇ ਨਾਤੇ, ਹੈ ਨਾ, ਅਟੈਕ ਕੀਤਾ ਕਿਹਦੇ ਦੇ ਉੱਤੇ, ਜਿਹੜਾ ਪਰਸਨ ਗੋਲੀਬਾਰੀ ਕਰ ਰਿਹਾ ਸੀ ਉਹਨੂੰ ਜਾ ਕੇ ਪਿੱਛੋਂ ਫੜ ਲਿਆ ਤੇ ਈਵਨ ਉਹਦੇ ਤੋਂ ਜਿਹੜੀ ਮਸ਼ੀਨ ਗਨ ਸੀ ਉਹ ਵੀ ਖੋਹ ਲਈ ਤੇ ਉਹਨਾਂ ਵੱਲ ਹੀ ਕਾਊਂਟਰ ਕਰਕੇ ਰੱਖ ਦਿੱਤਾ ਜਾਂ ਟਾਰਗੇਟ ਕਰਕੇ ਰੱਖ ਦਿੱਤੀ, ਤਾਂ ਕਰਕੇ ਉਹਨੂੰ ਭੱਜਣਾ ਪਿਆ। ਫਿਰ ਉਹ ਬਾਅਦ ਵਿੱਚ ਉਹਦੀ ਗ੍ਰਿਫਤਾਰੀ ਵੀ ਹੋ ਗਈ। ਕਹਿਣ ਦਾ ਮਤਲਬ ਇਸ ਐਗਜ਼ਾਮਪਲ ਤੋਂ ਅਸੀਂ ਇਹ ਸਮਝ ਸਕਦੇ ਹਾਂ ਵੀ ਵਰਸਟ ਕੰਡੀਸ਼ਨ ਦੇ ਵਿੱਚ ਖਾਸ ਕਰਕੇ ਜਦੋਂ ਟੈਰਰ ਅਟੈਕ ਹੋਇਆ ਹੋਵੇ ਉਦੋਂ ਵੀ ਜੇਕਰ ਅਸੀਂ ਹੌਸਲੇ ਨਾਲ ਕੰਮ ਲਈਏ ਤਾਂ ਅਸੀਂ ਕਿਸੇ ਵੀ ਸਿਚੁਏਸ਼ਨ ਨੂੰ ਕਾਊਂਟਰ ਕਰ ਸਕਦੇ ਹਾਂ, ਕਿਸੇ ਵੀ ਸਿਚੁਏਸ਼ਨ ਨੂੰ ਦੇ ਵਿੱਚ ਸਰਵਾਈਵ ਕਰ ਸਕਦੇ ਹਾਂ। ਬੜਾ ਬੈਸਟ ਐਗਜ਼ਾਮਪਲ ਇਹਨਾਂ ਨੇ ਕਰਕੇ ਦਿਖਾਇਆ।
ਹੁਣ ਅਸੀਂ ਗੱਲ ਕਰੀਏ ਜੋ ਮੋਟੇ ਤੌਰ ਤੇ ਕਿ ਇਹ ਟੈਰਰ ਅਟੈਕਸ ਕਿਉਂ ਹੋ ਰਹੇ ਨੇ। ਖਾਸ ਕਰਕੇ ਅਸੀਂ ਦੇਖੀਏ ਤਾਂ ਮੈਨੂੰ ਲੱਗਦਾ ਹਰ ਦੂਜੇ ਚੌਥੇ ਦਿਨ ਇਹਦੇ ਨਾਲ ਰਿਲੇਟਡ ਅਸੀਂ ਡਿਸਕਸ ਕਰਦੇ ਹੀ ਰਹਿੰਦੇ ਹਾਂ। ਪਹਿਲਾਂ ਰਸ਼ੀਆ ਦੇ ਵਿੱਚ ਵੱਡੇ ਪੱਧਰ ਤੇ ਅਸੀਂ ਅਟੈਕ ਦੇਖਿਆ, ਫਿਰ ਇੰਡੀਆ ਦੇ ਵਿੱਚ ਵੀ ਪਹਿਲਗਾਮ ਹਮਲਾ ਦੇਖਿਆ, ਹੁਣੇ ਇੰਡੀਆ ਦੇ ਵਿੱਚ ਲਾਲ ਕਿਲਾ ਦੇ ਸਾਹਮਣੇ ਅਸੀਂ ਬਲਾਸਟ ਦੇਖਿਆ, ਹੁਣ ਅਸੀਂ ਆਸਟ੍ਰੇਲੀਆ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਦੇਖ ਰਹੇ ਹਾਂ। ਪਿਛਲੇ ਚਾਰ ਪੰਜ ਸਾਲਾਂ ਚੋਂ ਫਰਾਂਸ ਦੇ ਵਿੱਚੋਂ ਵੀ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ। ਪਾਕਿਸਤਾਨ ਵਰਗਾ ਦੇਸ਼ ਵੈਸੇ ਤਾਂ ਟੈਰਰ ਨੂੰ ਖੁਦ ਹੀ ਪ੍ਰਮੋਟ ਕਰਦਾ ਹੈਗਾ, ਸਟੇਟ ਸਪਾਂਸਰ ਟੈਰਰਿਜ਼ਮ ਦੇ ਪੁਆਇੰਟ ਆਫ ਵਿਊ ਤੋਂ ਜਾਣਿਆ ਜਾਂਦਾ ਪਾਕਿਸਤਾਨ ਨੂੰ, ਪਰ ਉਹ ਆਪ ਵੀ ਕਹਿੰਦਾ ਵੀ ਮੇਰੇ ਤੇ ਵੀ ਟੀ ਟੀ ਪੀ ਜਿਹੜੀ ਹੈਗੀ ਆ, ਤਹਿਰੀਕੇ ਤਾਲਿਬਾਨ ਦੇ ਜਿਹੜੇ ਜਿਹੜਾ ਗਰੁੱਪ ਹੈਗਾ ਪਾਕਿਸਤਾਨ ਦੇ ਵਿੱਚ, ਉਹ ਲਗਾਤਾਰ ਪਾਕਿਸਤਾਨ ਦੇ ਵਿੱਚ ਅਟੈਕ ਕਰਦਾ ਰਹਿੰਦਾ ਹੈ। ਤੇ ਇਸ ਕਰਕੇ ਅਸੀਂ ਗੱਲ ਕਰੀਏ ਮੋਟੇ ਤੌਰ ਤੇ ਤਾਂ ਜਿਹੜੇ ਟੈਰਰ ਅਟੈਕ ਨੇ, ਅੱਤਵਾਦੀ ਹਮਲੇ ਆ, ਉਹ ਲਗਾਤਾਰ ਵੱਧਦੇ ਜਾ ਰਹੇ ਆ। ਹੁਣ ਕਿਸੇ ਅੱਤਵਾਦੀ ਹਮਲੇ ਨੂੰ ਕਿਸੇ ਰਿਲੀਜਨ ਨਾਲ ਸਪੈਸੀਫਿਕ ਜੋੜਨਾ ਸਹੀ ਨਹੀਂ ਹੈਗਾ। ਉਹਦਾ ਕਾਰਨ ਇਹ ਹੈਗਾ ਕਿ ਕੋਈ ਵੀ ਧਰਮ ਏਦਾਂ ਨਹੀਂ ਕਹਿੰਦਾ ਵੀ ਤੁਸੀਂ ਲੋਕਾਂ ਨੂੰ ਮਾਰੋ, ਪਰ ਕੁਝ ਸਪੈਸੀਫਿਕ ਰਿਲੀਜਨ, ਜਿਵੇਂ ਅਸੀਂ ਇਸਲਾਮ ਦੀ ਗੱਲ ਕਰੀਏ, ਉਹਦੇ ਵਿੱਚ ਬ੍ਰੇਨ ਵਾਸ਼ ਦੀ ਪੋਸਿਬਿਲਿਟੀਜ਼ ਜ਼ਿਆਦਾ ਨੇ। ਜਿਵੇਂ ਜੰਨਤ ਦਾ ਇੱਕ ਕਨਸੈਪਟ ਹੈਗਾ ਵੀ ਜੇਕਰ ਤੁਸੀਂ ਹਨਾ ਕਾਫਿਰਾਂ ਨੂੰ ਮਾਰਦੇ ਹੈਗੇ ਹੋ, ਜਿਹੜੇ ਧਰਮ ਦੇ ਅਗੇਂਸਟ ਨੇ ਉਹਨਾਂ ਨੂੰ ਮਾਰਦੇ ਹੋ, ਉਹਨਾਂ ਦੀ ਜਾਨ ਲੈਂਦੇ ਹੋ, ਤਾਂ ਤੁਹਾਨੂੰ ਜੰਨਤ ਨਸੀਬ ਹੁੰਦੀ ਹੈ। ਐਦਾਂ ਦੇ ਕਨਸੈਪਟ ਖਾਸ ਕਰਕੇ ਟੈਰਰ ਆਰਗੇਨਾਈਜੇਸ਼ਨ ਰਿਕਰੂਟਮੈਂਟ ਕਰਨ ਦੇ ਟਾਈਮ ਲੋਕਾਂ ਦੇ ਮਾਈਂਡ ਦੇ ਵਿੱਚ ਪਾਉਂਦੇ ਨੇ, ਖਾਸ ਕਰਕੇ ਯੂਥ ਨੂੰ ਬ੍ਰੇਨ ਵਾਸ਼ ਕਰਦੇ ਨੇ। ਉਹਨਾਂ ਨੂੰ ਕਹਿੰਦੇ ਨੇ ਵੀ ਜੇ ਤੁਸੀਂ ਇੱਦਾਂ ਦਾ ਕੰਮ ਕਰ ਰਹੇ ਹੋ ਤਾਂ ਤੁਸੀਂ ਧਰਮ ਦਾ ਕੰਮ ਕਰ ਰਹੇ ਹੋ। ਪਰ ਹੁਣ ਗੱਲ ਇਹ ਹੈਗੀ ਹੈ, ਖੈਰ ਇਹ ਤਾਂ ਇੱਕ ਕਨਸੈਪਟ ਹੈਗਾ, ਇਸੇ ਬੇਸ ਦੇ ਉੱਤੇ ਕਾਫੀ ਸਾਰੇ ਟੈਰਰ ਆਰਗੇਨਾਈਜੇਸ਼ਨ ਪਨਪ ਰਹੇ ਨੇ, ਪਰ ਇਹਨੂੰ ਕੰਟਰੋਲ ਕਰਨ ਲਈ ਕਿਤੇ ਨਾ ਕਿਤੇ ਕੋਈ ਇੱਕ ਦੇਸ਼ ਦੇ ਕਰਨ ਨਾਲ ਕੁਝ ਨਹੀਂ ਹੋਣਾ। ਜੇ ਭਾਰਤ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਪਣਾਉਂਦਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਭਾਰਤ ਹੀ ਇਕੱਲਾ ਟੈਰਰਿਜ਼ਮ ਨੂੰ ਰੋਕ ਸਕਦਾ ਹੈਗਾ, ਇਹ ਸਾਰੇ ਦੇਸ਼ਾਂ ਨੂੰ ਮਿਲ ਕੇ ਇਸ ਬਾਰੇ ਕਾਰਵਾਈ ਕਰਨੀ ਹੋਣੀ ਆ। ਭਾਰਤ ਨੇ ਟੈਰਰਿਜ਼ਮ ਦੀ ਇੱਕ ਡੈਫੀਨੇਸ਼ਨ ਯੂਨਾਈਟਿਡ ਨੇਸ਼ਨ ਦੇ ਵਿੱਚ ਦਿੱਤੀ ਸੀ, ਜਿਹਨੂੰ ਐਕਸੈਪਟ ਨਹੀਂ ਕੀਤਾ ਗਿਆ। ਉਹ ਇਸ ਕਰਕੇ ਐਕਸੈਪਟ ਨਹੀਂ ਕੀਤੀ ਗਈ, ਉਹਦੇ 'ਚ ਇਹ ਲੱਗਿਆ ਜਾ ਰਿਹਾ ਸੀ ਵੀ ਇੰਡੀਆ ਪਾਕਿਸਤਾਨ ਨੂੰ ਟਾਰਗੇਟ ਕਰਕੇ ਉਹ ਡੈਫੀਨੇਸ਼ਨ ਦੇ ਰਿਹਾ। ਪਰ ਮੈਨੂੰ ਲੱਗਦਾ ਹੁਣ ਉਹ ਸਮਾਂ ਆ ਚੁੱਕਿਆ ਵੀ ਯੂਐਨ ਵਰਗੇ ਮੰਚ ਦੇ ਉੱਤੇ ਇਸ ਦੀ ਇੱਕ ਪ੍ਰੋਪਰ ਕਲੀਅਰ ਡੈਫੀਨੇਸ਼ਨ ਡਿਸਾਈਡ ਹੋਣੀ ਚਾਹੀਦੀ ਹੈ ਤੇ ਸਾਰੇ ਦੇਸ਼ਾਂ ਨੂੰ ਮਿਲ ਕੇ ਅੱਤਵਾਦ ਦੇ ਖਿਲਾਫ ਲੜਾਈ ਲੜਨ ਦੀ ਲੋੜ ਆ, ਕਿਉਂਕਿ ਜਿਹੜੇ ਇਨੋਸੈਂਟ ਪੀਪਲ ਨੇ, ਆਮ ਲੋਕ ਨੇ, ਉਹ ਮਾਰੇ ਜਾਂਦੇ ਨੇ, ਜਿਸ ਉਸ ਦੁੱਖ ਦੀ ਭਰਪਾਈ ਕਦੇ ਵੀ ਨਹੀਂ ਹੋ ਸਕਦੀ ਹੈ। Delight Punjab Academy ਦਾ ਟੈਲੀਗ੍ਰਾਮ ਚੈਨਲ ਤੁਸੀਂ ਜੁਆਇਨ ਕਰ ਸਕਦੇ ਹੋ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਪੰਜਾਬੀ ਲਿਟਰੇਚਰ ਦਾ ਫਰੈਸ਼ ਬੈਚ ਬਾਈ ਦਸੰਬਰ ਨੂੰ ਸ਼ੁਰੂ ਹੋ ਰਿਹਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਵੀ ਯੂਪੀਐਸਸੀ ਦੇ ਵਿੱਚ ਪੰਜਾਬੀ ਲਿਟਰੇਚਰ ਤੁਹਾਡਾ ਬੈਸਟ ਆਪਸ਼ਨਲ ਬਣ ਕੇ ਆਵੇ, ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਸੱਤ ਸੌ ਵੀਹ ਦੀ ਜਿਹੜੀ ਓਵਰਆਲ ਕੱਟ ਆਫ ਜਾਂਦੀ ਹੈ ਉਹਦੇ ਵਿੱਚੋਂ ਤਿੰਨ ਸੌ ਤੀਹ ਚਾਲੀ ਨੰਬਰ ਤੁਸੀਂ ਸਿਰਫ ਪੰਜਾਬੀ ਦੇ ਵਿੱਚ ਹੀ ਲੈ ਲਓ, ਤਾਂ ਮੈਨੂੰ ਲੱਗਦਾ ਜਲਦ ਤੋਂ ਜਲਦ ਤੁਹਾਨੂੰ ਇਨਰੋਲ ਕਰਨ ਦੀ ਲੋੜ ਆ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।